Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਤਾਂ US ਤੋਂ ਡਿਪੋਰਟ ਕੀਤੇ ਗਿਆਂ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਪਨਾਮਾ ਦੇ ਹੋਟਲ ਦੇ ਵਿੱਚ ਰਹਿ ਰਹੇ ਨੇ, ਨਜ਼ਰਬੰਦ ਕੀਤਾ ਗਿਆ ਹੈ ਤਿੰਨ ਸੌ ਦੇ ਕਰੀਬ ਡਿਪੋਰਟੀਆਂ ਨੂੰ। ਜੀ ਹਾਂ, ਦੱਸ ਦਈਏ ਕਿ ਤਿੰਨ ਸੌ ਦੇ ਕਰੀਬ ਜਿਹੜੇ US ਤੋਂ ਡਿਪੋਰਟ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚ ਭਾਰਤੀ ਵੀ ਨੇ ਔਰ ਸ਼੍ਰੀਲੰਕਾ ਦੇ ਵੀ ਨੇ ਤੇ ਬਹੁਤ ਸਾਰੇ ਤਿੰਨ ਚਾਰ ਹੋਰ ਮੁਲਕਾਂ ਦੇ ਵਿਅਕਤੀ ਸ਼ਾਮਲ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਇਹਨਾਂ ਨਾਗਰਿਕਾਂ ਨੂੰ ਹੋਟਲ ਦੇ ਵਿੱਚ ਰੱਖਿਆ ਗਿਆ ਹੈਗਾ, ਨਜ਼ਰਬੰਦ ਕੀਤਾ ਗਿਆ ਔਰ ਇਹ ਹੈਲਪ ਲਿਖ ਕੇ ਜਿਹੜਾ ਮਦਦ ਦੀ ਗੁਹਾਰ ਲਾ ਰਹੇ ਨੇ ਔਰ ਲਗਾਤਾਰ ਆਪੋ ਆਪਣੇ ਦੇਸ਼ਾਂ ਦੀਆਂ ਅਥਾਰਟੀਜ਼ ਦੇ ਵੱਲੋਂ ਭੇਜੇ ਸੁਨੇਹੇ ਦਾ ਇੰਤਜ਼ਾਰ ਕਰ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨਹੀਂ ਤੁਹਾਨੂੰ ਦਿਖਾ ਰਿਹਾ ਪਨਾਮਾ ਦੇ ਵਿੱਚ। ਜੀ ਹਾਂ, ਦੱਸ ਦਈਏ ਕਿ ਪਨਾਮਾ ਦੇ ਵਿੱਚ ਇੱਕ ਹੋਟਲ ਹੈ ਜਿੱਥੇ ਇਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਤੇ ਨਜ਼ਰਬੰਦ ਕਰਕੇ, ਡਿਟੇਨ ਕਰਕੇ ਜਿਹੜਾ ਇਹਨਾਂ ਨੂੰ ਇਸ ਹੋਟਲ ਦੇ ਵਿੱਚ ਰੱਖਿਆ ਗਿਆ। ਬਹੁਤ ਵੱਡੀ ਇਹ ਇਮਾਰਤ ਤੁਸੀਂ ਦੇਖ ਸਕਦੇ ਹੋ, ਤਿੰਨ ਸੌ ਦੇ ਕਰੀਬ। ਜੀ ਹਾਂ, ਦੱਸ ਦਈਏ ਕਿ ਇਹਨਾਂ ਦੇ ਵਿੱਚ ਕਿਹਾ ਜਾ ਰਿਹਾ ਹੈ ਤਿੰਨ ਸੌ ਦੇ ਕਰੀਬ ਜਿਹੜੇ ਹੈ ਵਿਅਕਤੀ ਸ਼ਾਮਲ ਨੇ ਔਰ ਇਹਨਾਂ ਦੇ ਵਿੱਚ ਮਹਿਲਾਵਾਂ ਵੀ ਨੇ, ਬੱਚੇ ਵੀ ਨੇ, ਭਾਰਤੀ ਵੀ ਨੇ ਔਰ ਸ਼੍ਰੀਲੰਕਾ ਦੇ ਵੀ ਨੇ ਤੇ ਹੋਰ ਚਾਈਨਾ, ਜਾਪਾਨ ਇਹਨਾਂ ਦੇਸ਼ਾਂ ਦੇ ਵੀ ਨੇ, ਸਪੇਨ ਦੇ ਵੀ ਨੇ। ਜੀ ਹਾਂ, ਦੱਸ ਦਈਏ ਕਿ ਇਹਨਾਂ ਸਾਰਿਆਂ ਨੂੰ ਡਿਟੇਨ ਕਰਕੇ ਪਨਾਮਾ ਦੇ ਇੱਕ ਹੋਟਲ ਦੇ ਵਿੱਚ ਰੱਖਿਆ ਗਿਆ। ਹਾਲਾਂਕਿ ਇਹਨਾਂ ਦੇ ਵਿੱਚ ਬਹੁਤ ਸਾਰੀ ਗਿਣਤੀ ਉਹ ਵੀ ਹੈ ਜਿਹੜੇ ਆਪੋ ਆਪਣੇ ਮੁਲਕਾਂ ਦੇ ਵਿੱਚ ਆਪਣੀ ਹੀ ਮਰਜ਼ੀ ਦੇ ਨਾਲ ਵਾਪਸ ਜਾਣਾ ਚਾਹੁੰਦੇ ਆ। ਹਾਲਾਂਕਿ ਦੋ ਪੱਖ ਨੇ, ਇੱਕ ਤਾਂ ਜਦੋਂ ਤੁਸੀਂ ਦੇਖਦੇ ਹੋ ਕਿ ਡੰਕੀ ਲਾ ਕੇ ਕੋਈ ਅਮਰੀਕਾ ਦੇ ਵਿੱਚ ਜਾਂਦਾ ਤਾਂ ਉਹ ਵੱਖੋ ਵੱਖਰੇ ਰੂਟ ਅਪਣਾਉਂਦਾ। ਜੇ ਕੋਈ ਪਨਾਮਾ ਦੇ ਜੰਗਲਾਂ ਦੇ ਵਿੱਚ ਦੀ ਜਾਂਦਾ ਤਾਂ ਜਿਹੜਾ ਉਹਨਾਂ ਦੇ ਵਿੱਚ ਜਦੋਂ ਪਨਾਮਾ ਦੇ ਵਿੱਚ ਕਈ ਲੋਕ ਪਹੁੰਚੇ ਤਾਂ ਉਹਨਾਂ ਨੇ ਆਪਣੀ ਇੱਛਾ ਅਨੁਸਾਰ ਵਾਪਸ ਜਾਣ ਦਾ ਫੈਸਲਾ ਕੀਤਾ ਕਿ ਅਸੀਂ ਅਮਰੀਕਾ ਨਹੀਂ ਜਾਵਾਂਗੇ, ਉਹ ਵੀ ਇਹਨਾਂ ਦੇ ਵਿੱਚ ਸ਼ਾਮਲ ਨੇ। ਤਿੰਨ ਸੌ ਦੇ ਕਰੀਬ ਜਣਿਆਂ ਨੂੰ ਪਨਾਮਾ ਦੇ ਜੰਗਲਾਂ ਤੋਂ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਜਦੋਂ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਡਿਟੇਨ ਕੀਤਾ ਗਿਆ, ਤਾਂ ਉਸ ਤੋਂ ਬਾਅਦ ਇਹ ਆਪੋ ਆਪਣੇ ਮੁਲਕ ਜਾਣ ਦੇ ਲਈ ਕਾਹਲੇ ਨੇ, ਹੈਲਪ ਲਿਖ ਕੇ ਜਿਹੜਾ ਇਹ ਮਦਦ ਦੀ ਗੁਹਾਰ ਲਗਾ ਰਹੇ ਨੇ। ਤਸਵੀਰਾਂ ਦੇਖੋ, ਸ਼ੀਸ਼ੇ ਦੇ ਉੱਪਰ, ਹੋਟਲ ਦੇ ਵਿੰਡੋ ਦੇ ਸ਼ੀਸ਼ੇ ਦੇ ਉੱਪਰ ਲਿਖਿਆ ਹੋਇਆ ਹੈਲਪ। ਤਾਂ ਇਹਨਾਂ ਦੇ ਵਿੱਚ ਭਾਰਤੀ ਵੀ ਨੇ, ਸ਼੍ਰੀਲੰਕਾ ਤੋਂ ਵੀ ਨੇ, ਜਾਪਾਨ ਦੇ ਵੀ ਨੇ, ਚਾਈਨਾ ਦੇ ਵੀ ਨੇ, ਫਰਾਂਸ ਦੇ ਵੀ ਨੇ ਤੇ ਸਪੇਨ ਦੇ ਵੀ ਨੇ। ਤਾਂ ਦੱਸ ਦਈਏ ਕਿ ਇਹਨਾਂ ਦੇ ਮੁਲਕ, ਇਹਨਾਂ ਮੁਲਕਾਂ ਦੇ ਜਿਹੜੇ ਨਾਗਰਿਕ ਨੇ, ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਮਦਦ ਮੰਗ ਰਹੇ ਨੇ, ਹੈਲਪ ਮੰਗ ਰਹੇ ਨੇ ਔਰ ਇਹਨਾਂ ਨੂੰ ਤੁਹਾਨੂੰ ਦੱਸ ਦਈਏ ਕਿ ਹੋਟਲ ਦੇ ਵਿੱਚ ਡਿਟੇਨ ਕਰਕੇ ਰੱਖਿਆ ਗਿਆ। ਹਾਲਾਂਕਿ ਖਾਣਾ ਖੂਣਾ ਸਾਰਾ ਕੁਝ ਇਹਨਾਂ ਨੂੰ ਮਿਲ ਰਿਹਾ ਹੈਗਾ, ਤਿੰਨ ਟਾਈਮ ਦਾ ਖਾਣਾ ਦਿੱਤਾ ਜਾ ਰਿਹਾ ਹੈਗਾ। ਪਨਾਮਾ ਦੇ ਵਿਦੇਸ਼ ਮੰਤਰੀ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਇਹਨਾਂ ਨੂੰ ਜਿਹੜਾ ਅਸੀਂ ਖਾਣਾ ਵੀ ਦੇ ਰਹੇ ਹਾਂ ਔਰ ਇਹਨਾਂ ਦੀ ਕੇਅਰ ਵੀ ਕਰ ਰਹੇ ਹਾਂ ਔਰ ਇਹਨਾਂ ਨੂੰ ਅਸੀਂ ਜਿਹੜਾ ਆਪੋ ਆਪਣੇ ਮੁਲਕਾਂ ਦੇ ਵਿੱਚ ਸੁਰੱਖਿਅਤ ਵਾਪਸ ਭੇਜਣ ਦੇ ਲਈ ਲਗਾਤਾਰ ਦੇਸ਼ਾਂ ਦੇ ਨਾਲ, ਵੱਖ-ਵੱਖ ਦੇਸ਼ਾਂ ਦੇ ਨਾਲ ਜਿੱਥੋਂ ਜਿੱਥੋਂ ਇਹ ਹੈਗੇ ਨੇ ਉਹਨਾਂ ਦੇ ਨਾਲ ਕੰਟੈਕਟ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਵਾਪਸ ਭੇਜੇ ਜਾਣ ਦੀਆਂ ਤਿਆਰੀਆਂ ਵੀ ਕੀਤੀਆਂ ਜਾਣਗੀਆਂ। ਤਾਂ ਤਿੰਨ ਜਹਾਜ਼ ਭਾਰਤ ਦੇ ਵਿੱਚ ਲੈਂਡ ਕੀਤੇ, ਰਾਜਸਾਂਸੀ ਏਅਰਪੋਰਟ ਅੰਮ੍ਰਿਤਸਰ ਦੇ ਵਿੱਚ ਲੈਂਡ ਕੀਤੇ ਔਰ ਕਿਹਾ ਜਾ ਰਿਹਾ ਕਿ ਦੋ ਜਹਾਜ਼ ਅਜੇ ਹੋਰ ਆਉਣੇ ਆ। ਜਦੋਂ ਅੰਮ੍ਰਿਤਸਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਡਿਪੋਰਟੀਆਂ ਨੂੰ ਵਾਪਸ ਭੇਜਿਆ ਗਿਆ ਸੀ, ਕਿਸ ਪ੍ਰਕਾਰ ਦਾ ਮਾਹੌਲ ਬਣਿਆ ਸਿਆਸੀ ਪੱਧਰ ਤੇ ਵੀ ਔਰ ਸਮਾਜਿਕ ਪੱਧਰ ਤੇ ਵੀ। ਤਾਂ ਇਹ ਤਸਵੀਰਾਂ ਨੇ ਹੋਟਲ ਦੀਆਂ। ਪਨਾਮਾ ਦੇ ਹੋਟਲ ਦੇ ਵਿੱਚ ਇਹਨਾਂ ਨੂੰ ਡਿਟੇਨ ਕਰਕੇ, ਨਜ਼ਰਬੰਦ ਕਰਕੇ ਇਹਨਾਂ ਨੂੰ ਰੱਖਿਆ ਗਿਆ ਔਰ ਇਹ ਮਦਦ ਦੀ ਗੁਹਾਰ ਜਿਹੜੇ ਆ ਲਗਾ ਰਹੇ ਆ। ਔਰ ਬਹੁਤ ਸਾਰੇ ਜਿਹੜੇ ਇਹਨਾਂ ਦੇ ਵਿੱਚ ਭਾਰਤੀ ਵੀ ਨੇ, ਸ਼੍ਰੀਲੰਕਾ ਤੋਂ ਵੀ ਨੇ, ਸਪੇਨ ਤੋਂ ਵੀ ਨੇ, ਜਾਪਾਨ ਤੋਂ ਵੀ ਨੇ ਤੇ ਚਾਈਨਾ ਤੋਂ ਵੀ ਨੇ। ਤਾਂ ਦੱਸ ਦਈਏ ਕਿ ਤਿੰਨ ਸੌ ਦੇ ਕਰੀਬ ਇਹਨਾਂ ਦੀ ਟੋਟਲ ਸੰਖਿਆ ਦੱਸੀ ਜਾ ਰਹੀ ਹੈ ਕਿ ਤਿੰਨ ਸੌ ਦੇ ਕਰੀਬ, ਜਿਨ੍ਹਾਂ ਦੇ ਵਿੱਚ ਬੱਚੇ, ਬਜ਼ੁਰਗ, ਮਹਿਲਾਵਾਂ ਔਰ ਨੌਜਵਾਨ ਸਾਰੇ ਜਿਹੜੇ ਇਹਨਾਂ ਦੇ ਵਿੱਚ ਹੈਗੇ ਨੇ ਔਰ ਹੁਣ ਆਪੋ ਆਪਣੇ ਦੇਸ਼ਾਂ ਦੇ ਵਿੱਚ ਜਾਣ ਨੂੰ ਕਾਹਲੇ ਨੇ।